ਵੀਰੇ, ਸੋਸ਼ਲ ਮੀਡੀਆ 'ਤੇ ਆਉਣ ਤੋਂ ਪਹਿਲਾਂ ਬੰਦੇ ਨੂੰ ਬਹੁਤ ਕੁਝ ਦੇਖਣਾ ਪੈਂਦਾ। ਕਈ ਬੰਦੇ ਇਹ ਦੇਖ ਲੈਂਦੇ ਨੇ ਯਾਰ ਵੀ ਮੈਂ ਤਾਂ ਨਹੀਂ ਹੋਣਾ, ਕਈ ਬੰਦੇ ਇਹ ਦੇਖ ਲੈਂਦਾ ਕਰ ਤਾਂ ਲੂੰ ਮੈਂ, ਕਰਨਾ ਕਿਵੇਂ, ਠੀਕ ਹੈ। ਮੇਰੇ ਦਸ ਸਬਸਕ੍ਰਾਈਬਰ ਸੀਗੇ, ਅੱਜ ਪੰਜਾਹ ਤੋਂ ਉੱਪਰ ਆ, ਸੱਠ ਤੋਂ ਉੱਪਰ ਹੋ ਚੁੱਕੇ ਨੇ, ਠੀਕ ਹੈ। ਮੈਨੂੰ ਵੀ ਥੋੜ੍ਹਾ ਟਾਈਮ ਹੀ ਹੋਇਆ ਇਹ ਕੰਮ ਕਰਦੇ ਨੂੰ। ਤੁਸੀਂ ਵੀ ਕਰੋ, ਕਰਦੇ ਰਹੋ ਯਾਰ, ਸੋਸ਼ਲ ਮੀਡੀਆ ਦਾ ਫਾਇਦਾ ਲਓ, ਠੀਕ ਆ। ਬਸ ਕੋਈ ਗਲਤ ਵੀਡੀਓ ਨਾ ਅਪਲੋਡ ਕਰੋ ਯਾਰ, ਕੱਲ੍ਹ ਨੂੰ ਤੁਹਾਡਾ ਲੋਕ ਵਿਰੋਧ ਕਰਨ। ਵਧੀਆ ਦਿਖਾਓ ਲੋਕਾਂ ਨੂੰ ਜਿਹੜਾ ਕੁਛ ਵੀ ਦਿਖਾਉਣਾ, ਆਪਦੇ ਹਾਲਾਤ, ਆਪਦਾ ਕੰਮਕਾਰ ਆ, ਆਪਦੀ ਕਾਰੀਗਰੀ, ਆਪਦੀ ਸਿੰਗਿੰਗ, ਐਕਟਿੰਗ, ਜਿਹੜਾ ਕੁਛ ਵੀ ਤੁਹਾਨੂੰ ਠੀਕ ਲੱਗਦਾ ਉਹ ਦਿਖਾਓ, ਠੀਕ ਆ। ਅਤੇ ਅੱਗੇ ਵਧਦਾ ਬੰਦਾ ਹੌਲੀ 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 ਵੱਧਦਾ। ਜੇ ਤੁਸੀਂ ਐਂ ਕਹਿੰਦੇ ਮੇਰੇ ਇੱਕ ਦਿਨ 'ਚ ਯਾਰ ਸਾਰੇ ਸਬਸਕ੍ਰਾਈਬਰ ਸੌ ਤੋਂ ਪਾਰ ਹੋ ਜਾਣ, ਨਹੀਂ ਯਾਰ, ਲੋਕ ਚਾਰ ਚਾਰ ਸਾਲ ਦਸ ਦਸ ਸਬਸਕ੍ਰਾਈਬਰ ਨਾਲ ਕੱਢਦੇ ਨੇ, ਠੀਕ ਹੈ, ਵੇਟ ਕਰਦੇ ਨੇ, ਕੁਛ ਨਾ ਕੁਛ ਤਾਂ ਹੁੰਦਾ। ਜਦੋਂ ਤੁਹਾਡੀ ਇੱਕ ਵਾਰ ਵੀਡੀਓ ਵਾਇਰਲ ਹੋ ਗਈ ਤਾਂ ਕੁਛ ਨਾ ਕੁਛ ਜ਼ਰੂਰ ਹੁੰਦਾ, ਠੀਕ ਹੈ। ਅਤੇ ਬਾਕੀ ਗੱਲ ਬਾਹਲੀ ਮੈਂ ਲੰਮੀ ਵੀਡੀਓ ਨਹੀਂ ਬਣਾਉਂਦਾ, ਮੈਂ ਸ਼ੋਰਟ ਪਾਉਂਗਾ। ਇਹ ਤੋਂ ਬਾਅਦ ਮੈਂ ਲੰਮੀ ਵੀਡੀਓ ਅਪਲੋਡ ਕਰਿਆ ਕਰੂੰਗਾ। ਤਾਂ ਮੇਰੀ ਵੀ ਹੁਣ ਯਾਤਰਾ ਸ਼ੁਰੂ ਹੋ ਚੁੱਕੀ ਹੈ ਸੋਸ਼ਲ ਮੀਡੀਆ 'ਤੇ, ਕੁਛ ਨਾ ਕੁਛ ਵਧੀਆ ਕਰਕੇ ਦੇਖਾਂਗੇ, ਟਰਾਈ ਕਰਕੇ ਦੇਖਾਂਗੇ। ਅਤੇ ਬਾਕੀ ਸਪੋਰਟ ਦੀ ਲੋੜ ਆ, ਜਿਹੜਾ ਕੁਛ ਹੋਈ ਜਾਊਗਾ ਕਰੀ ਜਾਵਾਂਗੇ, ਠੀਕ ਹੈ। ਜਿੰਨਾ ਕੁ ਗਿਆਨ ਆਇਆ ਪੇਲੀ ਜਾਵਾਂਗੇ, ਬਾਕੀ ਰੱਬ ਦੀ ਕਿਰਪਾ, ਖਬਰ ਕਦੋਂ ਹੋਣੀ।